ਰਾਸ਼ਟਰੀ ਹਾਈਵੇ ਅਥਾਰਟੀ ਨੇ ਸਵੱਛ ਭਾਰਤ ਅਭਿਆਨ ਨੂੰ ਨਵੀਂ ਦਿਸ਼ਾ ਦੇਣ ਲਈ ਇੱਕ ਵਿਲੱਖਣ ਪਹੁੰਚ ਸ਼ੁਰੂ ਕੀਤੀ ਹੈ। ਹੁਣ ਜੇ ਤੁਸੀਂ ਕਿਸੇ ਟੋਲ ਪਲਾਜ਼ਾ ਤੇ ਗੰਦਾ ਟਾਇਲਟ ਦੇਖਦੇ ਹੋ ਤਾਂ ਉਸ ਦੀ ਸਹੀ ਜਾਣਕਾਰੀ N H A I ਨੂੰ ਦਿੰਦੇ ਹੋ ਤਾਂ ਤੁਹਾਨੂੰ ਇਨਾਮ ਵਜੋਂ ਇੱਕ ਹਜ਼ਾਰ ਦਾ FASTag ਰੀਚਾਰਜ ਮਿਲੇਗਾ। ਇਹ ਯੋਜਨਾ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਦੇਸ਼ ਭਰ ਦੇ ਰਾਸ਼ਟਰੀ ਮਾਰਗਾਂ ਤੇ ਲਾਗੂ ਹੋਏਗੀ। ਯਾਤਰੀ ਰਾਜਮਾਰਗ ਯਾਤਰੀ ਐਪ ਦੇ ਨਵੇਂ ਵਰਜਨ ਤੋਂ ਗੰਦੇ ਟਾਇਲਟ ਦੀ ਜੀਓ ਟੈਗ ਕੀਤੀ ਹੋਈ ਅਤੇ ਟਾਈਮ ਸਟੈਂਪ ਵਾਲੀ ਫੋਟੋ ਅਪਲੋਡ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਹੀ ਤੁਹਾਨੂੰ ਆਪਣਾ ਨਾਮ, ਸਥਾਨ, ਵਾਹਨ ਰਜਿਸਟ੍ਰੇਸ਼ਨ ਨੰਬਰ ਅਤੇ ਮੋਬਾਈਲ ਨੰਬਰ ਦਰਜ ਕਰਾਉਣਾ ਪਏਗਾ। N H A I team ਦੁਆਰਾ ਜਾਂਚ ਕਰਨ ਤੋਂ ਬਾਅਦ ਜੇ ਰਿਪੋਰਟ ਸਹੀ ਪਾਈ ਜਾਂਦੀ ਹੈ ਤਾਂ ਸੰਬੰਧਿਤ ਵਾਹਨ ਨੰਬਰ ਤੇ ਇੱਕ ਹਜ਼ਾਰ ਦਾ FASTag ਰੀਚਾਰਜ ਕਰ ਦਿੱਤਾ ਜਾਏਗਾ। ਹਰ ਵਾਹਨ ਨੰਬਰ ਨੂੰ ਸਿਰਫ ਇੱਕ ਵਾਰੀ ਹੀ ਇਨਾਮ ਮਿਲੇਗਾ। ਇੱਕ ਟਾਇਲਟ ਵਿੱਚ ਇੱਕ ਦਿਨ ਵਿੱਚ ਸਿਰਫ ਇੱਕ ਵਾਰੀ ਹੀ ਇਨਾਮ ਲਈ ਗਿਣਿਆ ਜਾਏਗਾ। ਜੇ ਕਈ ਲੋਕ ਇੱਕੋ ਟਾਇਲਟ ਦੀ ਸ਼ਿਕਾਇਤ ਕਰਦੇ ਹਨ ਤਾਂ ਪਹਿਲੀ ਸਹੀ ਰਿਪੋਰਟ ਕਰਨ ਵਾਲੇ ਨੂੰ ਇਨਾਮ ਦਿੱਤਾ ਜਾਏਗਾ। N H A I ਮੁਤਾਬਕ ਸਿਰਫ ਐਪ ਤੋਂ ਲਈ ਗਈ ਅਸਲੀ, ਸਪਸ਼ਟ ਅਤੇ ਜੀਓ ਟੈਗ ਕੀਤੀ ਹੋਈ ਤਸਵੀਰ ਨੂੰ ਮੰਨੀ ਜਾਣਗੀਆਂ। ਪੁਰਾਣੀਆਂ, ਡੁਪਲੀਕੇਟ ਜਾਂ ਐਡਿਟ ਕੀਤੀਆਂ ਤਸਵੀਰਾਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। ਸਾਰੀਆਂ ਐਂਟਰੀ ਦੀ ਜਾਂਚ A I ਅਤੇ ਮੈਨੂਅਲ ਤਸਦੀਕ ਨਾਲ ਕੀਤੀ ਜਾਏਗੀ, ਜੋ ਇਨਾਮ ਸਿਰਫ ਅਸਲੀ ਰਿਪੋਰਟ ਕਰਨ ਵਾਲਿਆਂ ਨੂੰ ਹੀ ਮਿਲੇਗਾ। ਇਹ ਇਨਾਮ ਯੋਜਨਾ ਸਿਰਫ N H A ਦੇ ਮਾਲਕੀ ਹੱਕ ਵਾਲੇ ਪ੍ਰਬੰਧਿਤ ਟਾਇਲਟਾਂ ਤੇ ਲਾਗੂ ਹੋਏਗਾ। ਪੈਟਰੋਲ ਪੰਪ, ਢਾਬੇ ਜਾਂ ਨਿੱਜੀ ਜਗ੍ਹਾਵਾਂ ਤੇ ਟਾਇਲਟ ਇਸ ਦਾਇਰੇ ਵਿੱਚ ਨਹੀਂ ਆਉਣਗੇ। Bureau report, Tehlka Punjabi T V. ਰਾਸ਼ਟਰੀ ਹਾਈਵੇ ਅਥਾਰਟੀ ਨੇ ਸਵੱਛ ਭਾਰਤ ਅਭਿਆਨ ਨੂੰ ਨਵੀਂ ਦਿਸ਼ਾ ਦੇਣ ਲਈ ਇੱਕ ਵਿਲੱਖਣ ਪਹੁੰਚ ਸ਼ੁਰੂ ਕੀਤੀ ਹੈ। ਹੁਣ ਜੇ ਤੁਸੀਂ ਕਿਸੇ ਟੋਲ ਪਲਾਜ਼ਾ ਤੇ ਗੰਦਾ ਟਾਇਲਟ ਦੇਖਦੇ ਹੋ ਤਾਂ ਉਸ ਦੀ ਸਹੀ ਜਾਣਕਾਰੀ N H A I ਨੂੰ ਦਿੰਦੇ ਹੋ ਤਾਂ ਤੁਹਾਨੂੰ ਇਨਾਮ ਵਜੋਂ ਇੱਕ ਹਜ਼ਾਰ ਦਾ FASTag ਰੀਚਾਰਜ ਮਿਲੇਗਾ। ਇਹ ਯੋਜਨਾ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਦੇਸ਼ ਭਰ ਦੇ ਰਾਸ਼ਟਰੀ ਮਾਰਗਾਂ ਤੇ ਲਾਗੂ ਹੋਏਗੀ। ਯਾਤਰੀ ਰਾਜਮਾਰਗ ਯਾਤਰੀ ਐਪ ਦੇ ਨਵੇਂ ਵਰਜਨ ਤੋਂ ਗੰਦੇ ਟਾਇਲਟ ਦੀ ਜੀਓ ਟੈਗ ਕੀਤੀ ਹੋਈ ਅਤੇ ਟਾਈਮ ਸਟੈਂਪ ਵਾਲੀ ਫੋਟੋ ਅਪਲੋਡ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਹੀ ਤੁਹਾਨੂੰ ਆਪਣਾ ਨਾਮ, ਸਥਾਨ, ਵਾਹਨ ਰਜਿਸਟ੍ਰੇਸ਼ਨ ਨੰਬਰ ਅਤੇ ਮੋਬਾਈਲ ਨੰਬਰ ਦਰਜ ਕਰਾਉਣਾ ਪਏਗਾ। N H A I team ਦੁਆਰਾ ਜਾਂਚ ਕਰਨ ਤੋਂ ਬਾਅਦ ਜੇ ਰਿਪੋਰਟ ਸਹੀ ਪਾਈ ਜਾਂਦੀ ਹੈ ਤਾਂ ਸੰਬੰਧਿਤ ਵਾਹਨ ਨੰਬਰ ਤੇ ਇੱਕ ਹਜ਼ਾਰ ਦਾ FASTag ਰੀਚਾਰਜ ਕਰ ਦਿੱਤਾ ਜਾਏਗਾ। ਹਰ ਵਾਹਨ ਨੰਬਰ ਨੂੰ ਸਿਰਫ ਇੱਕ ਵਾਰੀ ਹੀ ਇਨਾਮ ਮਿਲੇਗਾ। ਇੱਕ ਟਾਇਲਟ ਵਿੱਚ ਇੱਕ ਦਿਨ ਵਿੱਚ ਸਿਰਫ ਇੱਕ ਵਾਰੀ ਹੀ ਇਨਾਮ ਲਈ ਗਿਣਿਆ ਜਾਏਗਾ। ਜੇ ਕਈ ਲੋਕ ਇੱਕੋ ਟਾਇਲਟ ਦੀ ਸ਼ਿਕਾਇਤ ਕਰਦੇ ਹਨ ਤਾਂ ਪਹਿਲੀ ਸਹੀ ਰਿਪੋਰਟ ਕਰਨ ਵਾਲੇ ਨੂੰ ਇਨਾਮ ਦਿੱਤਾ ਜਾਏਗਾ। N H A I ਮੁਤਾਬਕ ਸਿਰਫ ਐਪ ਤੋਂ ਲਈ ਗਈ ਅਸਲੀ, ਸਪਸ਼ਟ ਅਤੇ ਜੀਓ ਟੈਗ ਕੀਤੀ ਹੋਈ ਤਸਵੀਰ ਨੂੰ ਮੰਨੀ ਜਾਣਗੀਆਂ। ਪੁਰਾਣੀਆਂ, ਡੁਪਲੀਕੇਟ ਜਾਂ ਐਡਿਟ ਕੀਤੀਆਂ ਤਸਵੀਰਾਂ ਸਵੀਕਾਰ ਨਹੀਂ ਕੀਤੀਆਂ ਜਾਣਗੀਆਂ। ਸਾਰੀਆਂ ਐਂਟਰੀ ਦੀ ਜਾਂਚ A I ਅਤੇ ਮੈਨੂਅਲ ਤਸਦੀਕ ਨਾਲ ਕੀਤੀ ਜਾਏਗੀ, ਜੋ ਇਨਾਮ ਸਿਰਫ ਅਸਲੀ ਰਿਪੋਰਟ ਕਰਨ ਵਾਲਿਆਂ ਨੂੰ ਹੀ ਮਿਲੇਗਾ। ਇਹ ਇਨਾਮ ਯੋਜਨਾ ਸਿਰਫ N H A ਦੇ ਮਾਲਕੀ ਹੱਕ ਵਾਲੇ ਪ੍ਰਬੰਧਿਤ ਟਾਇਲਟਾਂ ਤੇ ਲਾਗੂ ਹੋਏਗਾ। ਪੈਟਰੋਲ ਪੰਪ, ਢਾਬੇ ਜਾਂ ਨਿੱਜੀ ਜਗ੍ਹਾਵਾਂ ਤੇ ਟਾਇਲਟ ਇਸ ਦਾਇਰੇ ਵਿੱਚ ਨਹੀਂ ਆਉਣਗੇ। Bureau report, Tehlka Punjabi T V.